ਪਰਮਾਤਮਾ ਜਿਹੜਾ ਲੋਕਾਂ 'ਚ ਹੀ ਵਸਦਾ ਹੁੰਦਾ, ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾਤੀ, ਹੁਣ ਆਪਾਂ ਕੰਮ ਕਰਾਂਗੇ। ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ, ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ, ਫਿਰ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕਿਉਂ ਨਹੀਂ ਕੀਤਾ ਫਿਰ?
ਜਿਹੜਾ ਪਾਣੀ ਅਸੀਂ ਇੱਕ ਅਪੀਲ ਕਰਾਂਗੇ ਮਾਨ ਸਾਹਿਬ ਨੂੰ ਵੀ ਜਿਹੜਾ ਪਾਣੀ ਸਾਨੂੰ ਇਹ ਦੇਣਾ, ਨਹਿਰ ਵੱਡੀ ਨਹਿਰ ਨਹਿਰ ਨਿਕਲ ਰਹੀ ਹੈ ਮਾਲਵਾ ਨਹਿਰ, ਇਹਦਾ ਸਾਨੂੰ ਪ੍ਰੋਪਰ ਮੋਘੇ ਬਣਾ ਕੇ ਸਹੀ ਫੁੱਲ ਪਾਣੀ ਦਿੱਤਾ ਜਾਵੇ ਤੇ ਜਾਂ ਜੇ ਪਾਣੀ ਚੜ੍ਹਦੇ ਵੱਲ ਨੂੰ ਜਾਣਾ ਇਹ ਪਾਣੀ, ਜਾਂ ਇਸ ਤੇ ਲਿਫਟ ਪੰਪ ਲਗਾ ਦਿੱਤੇ ਜਾਣ, ਬਸ ਇਹੀ ਅਪੀਲ ਹੈ।
ਕੋਸ਼ਿਸ਼ ਕੀਤੀ ਹੈ ਜਦੋਂ ਦੀ ਸਰਕਾਰ ਬਣੀ ਹੈ ਕਿ ਜਿਵੇਂ ਵੀ ਕਿਵੇਂ ਹੋਵੇ ਇੱਥੋਂ ਦਾ ਕੋਈ ਵੀ ਨਾਗਰਿਕ ਕਿਸੇ ਵੀ ਸਮੱਸਿਆ ਵਿੱਚ ਨਾ ਹੋਵੇ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਸ਼ਾਹੂਕਾਰ ਹੈ, ਵਪਾਰੀ ਹੈ, ਮੁਲਾਜ਼ਮ ਹੈ। ਔਰ ਉਹਦੇ ਲਈ ਜ਼ਰੂਰੀ ਕਿ ਅਸੀਂ ਸਾਡਾ ਜਿਹੜਾ ਬੇਸ ਹੀ ਖੇਤੀਬਾੜੀ ਹੈ, ਇਹਨੂੰ ਕਾਇਮ ਰੱਖਣ ਦੇ ਲਈ
ਇਹ ਨਹਿਰ ਨਿਕਲੂਗੀ, ਮਾਲਵਾ ਨਹਿਰ ਇਹਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਮਿਲੂਗਾ, ਪਾਣੀ ਨਹੀਂ ਮਿਲੂਗਾ ਹਲ ਜੋ ਬੱਚਿਆਂ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ, ਆਉਣ ਵਾਲੀਆਂ ਫਸਲਾਂ ਨੂੰ, ਨਸਲਾਂ ਨੂੰ ਇੱਕ ਰਾਹਤ ਮਿਲੂਗੀ।
ਸਾਡਾ ਬਹੁਤ ਬੁਰਾ ਹਾਲ ਹੈ। ਦੇਖੋ ਜੀ, ਦੋ ਹਜ਼ਾਰ ਰੁਪਏ ਕਿੱਲਾ ਸਾਨੂੰ ਖਰਚਾ ਆਉਂਦਾ ਸਾਲ ਦਾ। ਅਗਲਾ ਗਾਂਹ ਵਾਲੇ ਕਹਿੰਦੇ ਜੀ ਇਹ ਪਾਣੀ ਚੱਕੀ ਜਾਂਦੇ, ਪਰ ਸਾਡੀ ਮਜਬੂਰੀ ਹੈ ਕਿਉਂ ਅਸੀਂ ਟੇਲ ਤੇ ਸੀ। ਪਰ ਜੇ ਹੁਣ ਨਹਿਰ ਨਿਕਲਦੀ ਹੈ, ਸਾਡਾ ਇਹ ਖਰਚਾ ਬਚਦਾ ਹੈ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਪਾਣੀ ਦਾ ਬਹੁਤ ਮਾਲਾ ਉਹ ਉਹ ਤਾਂ ਇੱਕ ਬੱਚਾ ਜਾਵੇ, ਜਾ ਕੇ ਪਾਣੀ ਆਰਾਮ ਨਾਲ ਲਾਇਆ।
ਮੈਂ ਮੇਰੇ ਬਜ਼ੁਰਗ ਬੈਠੇ, ਸ਼ਾਇਦ ਉਹਨਾਂ ਨੇ ਵੀ ਮਨ 'ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਹਾਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ। ਕੋਈ ਗੱਲ ਨਹੀਂ, ਡੁੱਲੇ ਬੇਰਾਂ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ।
ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੇ ਦਿਨੋਂ, ਕਿਉਂਕਿ ਜਿਹੜਾ ਇਨਸਾਨ ਜੜ੍ਹਾਂ ਨਾਲ ਜੁੜਿਆ ਹੋਵੇ, ਜਿਹਨੇ ਸਾਰਾ ਕੁਝ ਦੇਖਿਆ ਹੋਵੇ, ਉਹੀ ਲੋਕਾਂ ਦਾ ਖਿਆਲ ਰੱਖ ਸਕਦਾ ਹੈ। ਇਕੱਲਾ ਦਫ਼ਤਰਾਂ 'ਚ ਬਹਿ ਕੇ ਔਰ ਅਫਸਰਾਂ ਨਾਲ ਵੀ ਇਕੱਲੀ ਸਾਂਝ ਨਾਲ ਵੀ ਉਹ ਪੂਰੀਆਂ ਗੱਲਾਂ ਨਹੀਂ ਹੋ ਸਕਦੀਆਂ ਜਿਹੜੀਆਂ ਪ੍ਰੈਕਟੀਕਲੀ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ।
ਸੁਰਜੀਤ ਪਾਤਰ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤ ਚੜਾਈ, ਕੀ ਹੋਇਆ ਜੇ ਪੱਤ ਚੜਾਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਉਹਨਾਂ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਆਏ ਹੈ ਜਾਇਜ਼ਾ ਲੈਣ ਔਰ ਤਿਆਰੀ ਹੈ, ਜਲਦੀ ਇਸ ਨਹਿਰ ਦੀ ਉਸਾਰੀ ਸ਼ੁਰੂ ਹੋ ਜੂ। ਬਹੁਤ ਵੱਡਾ ਫਾਇਦਾ ਇਹ ਸਾਰੇ ਬਹੁਤ ਇਲਾਕਿਆਂ ਨੂੰ।
ਅਮਨਦੀਪ ਸਿੰਘ ਨਾਮ ਆ ਜੀ।
ਜਿਹੜੀ ਅੱਜ ਨਹਿਰ ਕੱਢੀ ਜਾ ਰਹੀ ਹੈ ਮਾਲਵਾ ਨਹਿਰ, ਕਿਵੇਂ ਦੇਖਦੇ ਹੋ ਇਸ ਨੂੰ ਔਰ ਕਿੰਨਾ ਕੁ ਇਹਦਾ ਫਾਇਦਾ ਜੋ ਪਹੁੰਚਣ ਵਾਲਾ ਔਰ ਪਹਿਲਾਂ ਕੀ ਹਾਲਾਤ ਸੀ?
ਪਹਿਲਾਂ ਵੀ ਹਾਲਾਤ ਜੀ, ਅਸੀਂ ਸਰਹੰਦ ਫੀਡਰ ਤੋਂ ਅਸੀਂ ਪਾਣੀ ਚੱਕ ਕੇ ਲਿਫਟ ਪੰਪਾਂ ਰਾਹੀਂ ਲਾਉਣੇ ਆ ਜੀ ਪਾਣੀ। ਪਹਿਲਾਂ ਵੀ ਸਾਨੂੰ ਪਾਣੀ ਤਾਂ ਮਿਲਦਾ ਸੀ, ਪਰ ਹੁਣ ਜਿਹੜਾ ਨਹਿਰ ਨਿਕਲ ਰਹੀ ਹੈ ਉਹਦਾ ਸਾਨੂੰ ਫਾਇਦਾ ਡਬਲ ਹੋਊਗਾ ਜੀ, ਕਿਉਂਕਿ ਸਾਨੂੰ ਜਿਹੜਾ ਪਾਣੀ, ਅਸੀਂ ਇੱਕ ਅਪੀਲ ਕਰਾਂਗੇ ਮਾਨ ਸਾਹਿਬ ਨੂੰ ਵੀ ਜਿਹੜਾ ਪਾਣੀ ਸਾਨੂੰ ਇਹ ਦੇਣਾ ਨਹਿਰ, ਵੱਡੀ ਨਹਿਰ ਨਹਿਰ ਨਿਕਲ ਰਹੀ ਹੈ ਮਾਲਵਾ ਨਹਿਰ, ਇਹਦਾ ਸਾਨੂੰ ਪ੍ਰੋਪਰ ਮੋਘੇ ਬਣਾ ਕੇ ਸਹੀ ਫੁੱਲ ਪਾਣੀ ਦਿੱਤਾ ਜਾਵੇ ਤੇ ਜਾਂ ਜੇ ਪਾਣੀ ਚੜ੍ਹਦੇ ਵੱਲ ਨੂੰ ਜਾਣਾ ਇਹ ਪਾਣੀ, ਜਾਂ ਇਸ ਤੇ ਲਿਫਟ ਪੰਪ ਲਗਾ ਦਿੱਤੇ ਜਾਣ, ਬਸ ਇਹੀ ਅਪੀਲ ਹੈ ਜੀ।
ਕਿੰਨੇ ਕੁ ਪਿੰਡਾਂ ਨੂੰ ਲਾਭ ਮਿਲਣਾ?
ਪਿੰਡ ਚੌਵੀ ਪੱਚੀ ਪਿੰਡਾਂ ਨੂੰ ਸਿੱਧਾ ਫਾਇਦਾ ਜੀ ਸਾਡੇ ਗਿੱਦੜਬਾਹਾ ਹਲਕੇ ਦੇ, ਬਾਕੀ ਤਿੰਨ ਜ਼ਿਲ੍ਹਿਆਂ ਨੂੰ ਫਾਇਦਾ ਇਸ ਨਹਿਰ ਦਾ, ਫਰੀਦਕੋਟ, ਮੁਕਤਸਰ।
ਲੱਗਦਾ ਟੈਲਾਂ ਤੱਕ ਨੂੰ ਪਾਣੀ ਪਹੁੰਚ ਜੂਗਾ ਜੀ?
ਹਾਂਜੀ,
ਟੈਲਾਂ ਤੱਕ ਪਹੁੰਚ ਜੂਗਾ ਪਾਣੀ?
ਟੇਲਾਂ ਤੇ ਪਾਣੀ ਸਾਡੇ ਨਹੀਂ ਆਉਂਦਾ ਸੀ ਪਹਿਲਾਂ ਜੀ, ਮੋਗੇ ਦਾ ਪਾਣੀ ਸਾਡੇ ਜਮਾਂ ਨਹੀਂ ਆਉਂਦਾ ਸੀਗਾ ਜੀ। ਸਾਡੇ ਤਾਂ ਇਕੱਲਾ ਲੈ- ਅਸੀਂ ਸਰਹੰਦ ਫੀਡਰ ਨਹਿਰ ਦਾ ਹੀ ਪਾਣੀ ਲਾਉਂਦੇ ਸੀਗੇ ਜੀ। ਹੁਣ ਸਾਨੂੰ ਇਹਦਾ ਫਿਰ ਪੂਰਾ ਹੀ ਫਾਇਦਾ ਹੋਊਗਾ ਜੀ, ਅੱਧੇ ਰਕਬੇ ਨੂੰ ਲੱਗਦਾ।
ਉਹ ਵੀ ਅੱਧੇ ਰਕਬੇ ਨੂੰ
ਕੀ ਨਾਮ ਔਰ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਜੀ ਮੇਰਾ ਹੁਸਨਾਰਾ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ, ਮਹਿਮਾ ਸਿੰਘ ਨਾਮ ਹੈ ਜੀ ਮੇਰਾ।
ਜਿਹੜੀ ਅੱਜ ਨਹਿਰ ਕੱਢੀ ਜਾ ਰਹੀ ਹੈ ਮਾਲਵਾ ਨਹਿਰ, ਕਿਵੇਂ ਦੇਖਦੇ ਹੋ ਔਰ ਪਾਣੀ ਦੇ ਪਹਿਲਾਂ ਕੀ ਹਾਲਾਤ ਸੀ ਔਰ ਕਿੰਨਾ ਕੁ ਲਾਭ ਮਿਲਣ ਵਾਲਾ?
ਨਹਿਰ ਦੇਖੋ ਜੀ, ਪਹਿਲਾਂ ਅਸੀਂ ਪਾਣੀ ਲੈਫਟ ਕਰਦੇ ਸਾਂ ਉਧਰ ਸਰਹੰਦ ਫੀਡਰ 'ਚੋਂ, ਸਾਡਾ ਬਹੁਤ ਬੁਰਾ ਹਾਲ ਹੈ। ਦੇਖੋ ਜੀ, ਦੋ ਹਜ਼ਾਰ ਰੁਪਏ ਕਿੱਲਾ ਸਾਨੂੰ ਖਰਚਾ ਆਉਂਦਾ ਸਾਲ ਦਾ। ਅਗਲਾ ਗਾਂਹ ਵਾਲੇ ਕਹਿੰਦੇ ਜੀ ਇਹ ਪਾਣੀ ਚੱਕੀ ਜਾਂਦੇ, ਪਰ ਸਾਡੀ ਮਜਬੂਰੀ ਹੈ ਕਿਉਂ ਅਸੀਂ ਟੇਲ ਤੇ ਸੀ। ਪਰ ਜੇ ਹੁਣ ਨਹਿਰ ਨਿਕਲਦੀ ਹੈ, ਸਾਡਾ ਇਹ ਖਰਚਾ ਬਚਦਾ ਹੈ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਪਾਣੀ ਦਾ ਬਹੁਤ ਮੰਨ ਲਓ ਉਹ ਸੋ ਤਾਂ ਇੱਕ ਬੱਚਾ ਜਾਵੇ, ਜਾ ਕੇ ਪਾਣੀ ਆਰਾਮ ਨਾਲ ਲਾਇਆ। ਇਹ ਸਾਡੇ ਦੋ ਤਾਂ ਬੰਦੇ ਚਾਹੀਦੇ ਸਨ ਨਹਿਰ ਤੇ ਜਾਣ ਤੇ।
ਲੱਗਦਾ ਹੁਣ ਟੈਲਾਂ ਤੱਕ ਪਾਣੀ ਪਹੁੰਚੂਗਾ, ਆਸਾਨ ਹੋ ਜਾਊਗਾ ਕਿਸਾਨਾਂ ਨੂੰ ਪਾਣੀ ਲਾਉਣਾ?
ਹਾਂਜੀ ਹਾਂਜੀ, ਬਹੁਤ।
ਕਿਵੇਂ ਲੱਗਿਆ ਫੈਸਲਾ ਤੁਹਾਨੂੰ?
ਹਾਂ, ਬਹੁਤ ਵਧੀਆ ਫੈਸਲਾ ਜੀ। ਜੇ ਨਵਾਂ ਪਾਣੀ ਆਊਗਾ ਤਾਂ ਸਾਨੂੰ ਬਹੁਤ ਚੰਗਾ ਫੈਸਲਾ ਹੈ ਮਾਨ ਸਰਕਾਰ ਦਾ ਜੋ ਇਹਨਾਂ ਨੇ ਵਾਅਦਾ ਕੀਤਾ ਸੀ।
ਕਿੰਨੇ ਕੁ ਪਿੰਡਾਂ ਨੂੰ ਇਸ ਤੋਂ ਮੰਨ ਲਓ ਤੁਹਾਨੂੰ ਲੱਗਦਾ ਫਾਇਦਾ ਮਿਲਣਾ?
ਇਹ ਪਿੰਡ ਤੁਸੀਂ ਦੇਖੋ ਜੀ, ਫਰੀਦਕੋਟ ਤੋਂ ਲੈ ਕੇ ਵੜਿੰਗਖੇੜੇ ਤਾਈਂ ਦੇਖ ਲਓ, ਘੱਟੋ ਘੱਟ ਹਾਂ ਇੱਕ ਸੌ ਬਾਹਠ ਡੇਢ ਦੋ ਸੌ ਪਿੰਡ ਨੂੰ ਮੰਨ ਲਾ ਇਹਦਾ ਫਾਇਦਾ ਹੋਣਾ ਹੈ।
ਜਿੱਥੋਂ ਨਹਿਰਾਂ ਚੱਲਦੀਆਂ ਹਰੀਕੇ ਪੱਤਨ ਤੋਂ ਫਿਰੋਜ਼ਪੁਰ, ਫਰੀਦਕੋਟ ਤੇ ਮੁਕਤਸਰ ਜ਼ਿਲ੍ਹਾ, ਇਹਦੇ ਸਾਰੇ ਉਹਨਾਂ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਹੋਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਆਏ ਹੈ ਜਾਇਜ਼ਾ ਲੈਣ ਔਰ ਤਿਆਰੀ ਹੈ, ਜਲਦੀ ਇਸ ਨਹਿਰ ਦੀ ਉਸਾਰੀ ਸ਼ੁਰੂ ਹੋ ਜੂ। ਬਹੁਤ ਵੱਡਾ ਫਾਇਦਾ ਇਹ ਸਾਰੇ ਬਹੁਤ ਇਲਾਕਿਆਂ ਨੂੰ ਹੋਣਾ।
ਖੁੱਡੀਆਂ ਸਾਹਿਬ, ਜੇ ਗੱਲ ਕਰੀਏ, ਕਈ ਕਿਸਾਨ ਇਹਦੀ ਵਿਰੋਧਤਾ ਵੀ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਉਹਦੇ ਤਾਂ ਇਹ ਬਹੁਤੇ ਦਾ ਲੋਕਾਂ ਨੂੰ ਇਹਦਾ ਫਾਇਦਾ ਹੋਣਾ। ਕੁਝ ਲੋਕ ਇਸ ਦੀ ਗੱਲ ਤੇ ਵੈਸੇ ਹੀ ਰਾਜਨੀਤੀ ਕਰ ਲੈਂਦੇ ਆ। ਕਦੇ ਪਾਣੀ ਦਾ ਨੁਕਸਾਨ ਨਹੀਂ ਹੋਇਆ ਜ਼ਿਮੀਂਦਾਰ ਨੂੰ, ਕਿਉਂ ਕਰ ਰਹੇ ਆ ਮੈਨੂੰ ਤਾਂ ਨਹੀਂ ਪਤਾ।
ਇੱਧਰਲੇ ਪਾਸਿਓਂ ਮਿਲ ਰਹੇ ਆ, ਲੰਬੇ ਪਾਸਿਓਂ।
सर लंबाई है, ये ये लंबाई वाले पास सर, लंबी
ਸਰ, ਲੌਂਗੀਟਿਊਡਨਲੀ
चौड़ाई है पचास फुट होगी सर, पचास फीट सर,
ਉਹ ਕਿੰਨੀ ਹੋ? ਪੰਜਾਹ ਫੁੱਟ ਹੋ
पचास फीट चौड़ी है सर,
ਪੰਜਾਹ ਫੁੱਟ ਚੌੜੀ ਹੋਊਗੀ, ਇੱਕ ਸੌ ਉਣੰਜਾ ਕਿਲੋਮੀਟਰ ਲੰਬੀ,
ਕਿਲੋਮੀਟਰ
एक सौ उनचास किलोमीटर सर।
ਸਾਢੇ ਪੱਚੀ ਫੁੱਟ ਡੂੰਘੀ ਹੋਊ,
हाँ जी सर,
ਸਾਢੇ ਬਾਰਾਂ ਫੁੱਟ ਸਰ ਡੂੰਘੀ ਹੋਊਗੀ।
साढ़े बारह फीट,
ਸਾਢੇ ਬਾਰਾਂ
ਹਾਂਜੀ, ਪੱਚੀ ਫੁੱਟ ਸਰ ਬੇਸ ਹੈ ਇਹਦਾ, ਬੈੱਡ ਬੈੱਡ
साढ़े बारह फीट, साढ़े बारह
ਉੱਚੀ ਬਾਰਾਂ ਉੱਪਰ
ਬਾਰਾਂ ਫੁੱਟ
बारह ऊपर सर, इतना
ਲੜੀ
ਥੱਲੋਂ ਨਹੀਂ, ਥੱਲੋਂ ਚੌੜੀ ਹੋਗੀ,
ਥੋੜੇ ਥੱਲੇ ਪੱਚੀ ਫੁੱਟ ਸਰ, ਬੈੱਡ ਬੈੱਡ ਪੱਚੀ ਫੁੱਟ ਰੱਖ ਕੇ ਨਾ ਸਰ, ਉੱਪਰ ਨੂੰ ਐ ਬਣ ਜੂਗੀ, ਟ੍ਰੈਪੋਜ਼ਾਇਡਲ ਸੈਕਸ਼ਨ ਬਣ ਜੂਗਾ ਸਰ।
ਉੱਪਰ ਇਦਾਂ ਚਲੇਗੀ ਸਰ, ਇਦਾਂ ਟੇਪਰਡ ਸੈਕਸ਼ਨ ਬਣੂਗਾ,
ਜਿਹੜੀ ਡੂੰਘੀ ਸਾਢੇ ਬਾਰਾਂ ਤੇ ਬਾਰਾਂ ਉੱਪਰ ਹੋਊ ਧਰਤੀ
ਉੱਪਰ ਉੱਪਰ ਪੱਚੀ ਪੰਜਾਹ ਫੁੱਟ ਹੋ ਜੂਗੀ ਟੌਪ ਟੌਪ ਜਿਹੜੀ ਬੈੱਡ ਹੋਊਗੀ ਉਹ ਪੰਜਾਹ
ਟੌਪ ਪੰਜਾਹ ਜਿਹੜੀ ਡੂੰਘਾਈ ਡੂੰਘਾਈ
तो पचास हो जाएगी।
ਥੱਲੇ ਆਇਆ
ਥੱਲੇ ਥੱਲੇ ਪੱਚੀ ਸਰ।
बेड ਜਿਹੜਾ ਹੈਗਾ ਉਹ ਸਾਢੇ ਸਾਢੇ ਪੱਚੀ।
ਠੀਕ ਠੀਕ ਠੀਕ, ਹਾਂਜੀ ਹਾਂਜੀ, you type.
ਇਹ ਐਂ ਚੱਲ ਜੂ। ਹੂੰ ਤੇ ਫਿਰ ਆ ਜਿਹੜੇ ਦਰਖਤ ਨੇ ਇਹ ਆਪਾਂ ਨੂੰ,
ਸਰ ਦਰਖਤਾਂ ਦਾ ਸਾਰਾ ਸਟੱਡੀ ਕਰ ਲਿਆ।
ਹਾਂ, ਇਹ ਵੀ ਲਾਉਣੇ ਪੈਣਗੇ।
ਇਹ ਇਹ ਫੋਰੈਸਟ ਇਹ ਨਹੀਂ, ਇਹ ਲਗਾ ਦੀਏ ਸਰ, ਤਿੰਨ ਕਰੋੜ ਲਗਾ ਰਹੇ ਸਰ ਐਤਕੀ, ਤਿੰਨ ਕਰੋੜ ਦਰਖਤ ਜਿਹੜੇ ਕਿ ਆਮ ਤੌਰ ਤੇ ਹਰ ਸਾਲ ਪੰਜਾਬ 'ਚ ਲੱਗਦੇ ਸੀਗੇ ਸਰ ਇੱਕ ਪੁਆਇੰਟ ਬਾਰਾਂ, ਮਤਲਬ ਸਵਾ ਕਰੋੜ ਲੱਗਦੇ ਸੀ ਸਰ, ਐਤਕੀ ਸਰ ਤਿੰਨ ਕਰੋੜ ਲਗਾ ਰਹੇ हैं ਔਰ ਜਿਹਦੇ ਵਿੱਚੋਂ ਪੰਜਾਹ ਪਰਸੈਂਟ ਲੱਗ ਵੀ ਚੁੱਕੇ ਸਰ। ਉਹ ਫੋਰੈਸਟ ਡਿਪਾਰਟਮੈਂਟ ਕਰ ਰਿਹਾ ਸਰ, ਉਹਦਾ ਵੀ ਡੇਲੀ ਰਿਵਿਊ ਕਰਦੇ ਪਏ हैं।
ਪਿੰਡਾਂ ਦੇ ਲੋਕਾਂ ਨਾਲ ਕੋਈ ਕੋਈ ਪਿੰਡ ਹੈ, ਪਿੰਡ ਦਾ ਪਿੰਡ ਹੈਗੇ,
ਹੈਗੇ ਸਰ, ਟੈਂਟ ਲੱਗਿਆ ਹੋਇਆ।
हाँ जी सर, उधर उधर लगे हैं सर, उधर।
ਚਲੋ ਉਹਨਾਂ ਕੋਲ ਗੱਲ ਕਰਦੇ ਹਾਂ ਆਪਾਂ।
हाँ जी सर, जी सर, ये थोड़ा सा एक कितना मार।
ਹਾਂ ਬਿਲਕੁਲ, ਚਲੋ ਤਾਂ ਤਾਂ ਸਮਝ ਲਓ ਵੀ ਆਪਾਂ ਇੱਥੋਂ ਤੱਕ ਲੈ ਕੇ ਜਾ ਰਹੇ ਹਾਂ ਦੋ ਹਜ਼ਾਰ ਕਿਊਸਿਕ,
हाँ जी सर, जी
ਹਾਂਜੀ ਸਰ, ਹਾਂਜੀ ਸਰ, ਦੋ ਹਜ਼ਾਰ।
ਦੋ ਹਜ਼ਾਰ ਕਿਊਸਿਕ।
दो हजार क्यूसेक सर, दो हजार क्यूसेक।
ਲੋਕ ਤਾਂ ਸਰ ਬਹੁਤ
कुछ कराना था,
हैं
ਧੰਨਵਾਦ ਕਰ ਰਹੇ ਆ।
कुछ कराना
सर, एक कितना सर आप जी
अभी करते हैं, बाद में पीसी करेंगे पूरा पूरा डिटेल बताएंगे आप।
सर आराम से।